ਸਤਿ ਸ਼੍ਰੀ ਅਕਾਲ। ਮੈਂ ਨਿਮਰਤ ਸੁੱਖ ਲੈ ਕੇ ਹਾਜ਼ਰ ਹਾਂ ਬੁੱਕ Review ਸੀਰੀਜ਼ ਦਾ 11ਵਾਂ ਐਪੀਸੋਡ। ਅੱਜ ਜਿਸ ਕਿਤਾਬ ਦਾ Review ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ, ਉਹ ਇੱਕ ਕਾਵਿ ਸੰਗ੍ਰਹਿ ਹੈ। ਇਸ ਕਿਤਾਬ ਦੇ ਲੇਖਕ ਹਨ ਪ੍ਰਸ਼ੋਤਮ ਪੱਤੋ ਜੀ ਤੇ ਕਿਤਾਬ ਦਾ ਨਾਂ ਹੈ ਮੈਂ ਸੋਚਦੀ ਹਾਂ। ਇਹ ਕਿਤਾਬ ਰਹਾਉ ਪਬਲੀਕੇਸ਼ਨ ਦੁਆਰਾ ਛਾਪੀ ਗਈ ਹੈ। ਇਸ ਕਿਤਾਬ ਦਾ ਪਹਿਲਾ ਐਡੀਸ਼ਨ 2019 ਵਿੱਚ ਆਇਆ। ਇਹ ਕਿਤਾਬ ਪ੍ਰਸ਼ੋਤਮ ਪੱਤੋ ਜੀ ਨੇ ਆਪਣੀ ਪਤਨੀ ਸਵਰਗੀ ਸ਼੍ਰੀਮਤੀ ਸੁਰਿੰਦਰ ਸ਼ਰਮਾ ਜੀ ਨੂੰ ਸਮਰਪਿਤ ਕੀਤੀ ਹੈ। ਲੇਖਕ ਦੀ ਕਲਮ ਵਿੱਚੋਂ ਪ੍ਰਕਾਸ਼ਿਤ ਪੁਸਤਕਾਂ ਇਸ ਤਰ੍ਹਾਂ ਹਨ: ਮੈਂ ਸੋਚਦਾ ਹਾਂ ਕਾਵਿ ਸੰਗ੍ਰਹਿ 2001, ਸੱਜਰੀ ਸਵੇਰ ਗੀਤ ਸੰਗ੍ਰਹਿ 2007, ਸੂਖਮ ਪਰਤਾਂ ਕਾਵਿ ਸੰਗ੍ਰਹਿ 2011, ਚਾਨਣ ਦੇ ਰਾਹੀ ਕਾਵਿ ਸੰਗ੍ਰਹਿ 2017। ਡਾਕਟਰ ਤਰਸਪਾਲ ਕੌਰ ਜੀ ਨੇ ਆਪਣੇ ਖੂਬਸੂਰਤ ਮਨੋਭਾਵ ਇਸ ਕਿਤਾਬ ਬਾਰੇ ਪ੍ਰਗਟਾਏ ਹਨ, ਜੋ ਕਿ ਤੁਸੀਂ ਇਸ ਕਿਤਾਬ ਦੇ ਕਵਰ ਤੇ ਪੜ੍ਹ ਸਕਦੇ ਹੋ। ਹੁਣ ਗੱਲ ਕਰਦੇ ਹਾਂ ਇਸ ਕਿਤਾਬ ਮੈਂ ਸੋਚਦੀ ਹਾਂ ਬਾਰੇ। ਇਸ ਕਿਤਾਬ ਵਿੱਚ ਕੁੱਲ 64 ਕਵਿਤਾਵਾਂ ਹਨ, ਜੋ ਇਸ ਤਰ੍ਹਾਂ ਹਨ: ਮਾਂ, ਸੂਰਜ ਸ਼ਕਤੀ, ਅਰਮਾਨ, ਕਾਵਿ ਉਡਾਰੀ, ਯਾਦਾਂ ਦਾ ਕਾਫਲਾ, ਤੇਰੇ ਨਾਲ, ਉਸਦੀ ਹੋ ਗਈ, ਦਿਲ ਦੀ ਧੜਕਣ, ਦੂਰੀ ਦਾ ਨਤੀਜਾ, ਸਭ ਮੇਰਾ ਹੈ, ਦੂਸਰਾ, ਦਰਦ ਤੇ ਇਤਰਾਜ਼, ਇੰਤਜ਼ਾਰ, ਸੋਚ, ਤੂੰ ਉਹ ਨਹੀਂ, ਮੇਰੀ ਪਸੰਦ, ਲਿਹਾਜ਼ ਦੀ ਆੜ, ਤੇਰੀ, ਆਨੰਦ ਦਾ ਸਮੁੰਦਰ, ਰੁੱਤਾਂ ਦੀ ਸਾਜ਼ਿਸ਼, ਜ਼ਖਮੀ, ਕੁਆਰ, ਫਕੀਰਾ, ਚੇਤਰ ਰੁੱਤੇ, ਤੇਰੇ ਬਾਝੋਂ, ਵਿਧਵਾ ਜੀਵਨ, ਅਭਾਗਣ, ਪਤਾ ਨਹੀਂ ਕਿਉਂ, ਸੋਚਦੀ ਹਾਂ, ਮਮਤਾ, ਜੱਗ ਜਨਨੀ, ਆਦਮੀ ਦੀ ਚੁੱਪ, ਔਰਤ, ਮੁਹੱਬਤ ਦੀ ਜੋਤ, ਮਾਣ, ਯਾਦਾਂ ਦਾ ਗਲੋਬ, ਸਮੇਂ ਦਾ ਬੋਝ, ਆਤਮਾ, ਕੁਝ ਤਾਂ ਸੀ, ਕਦੇ ਸੋਚਿਆ ਨਹੀਂ, ਉਹ ਕਿਵੇਂ, ਘੁੰਮਣ ਘੇਰੀ, ਮਰਦ ਜਾਤ, ਚਿਹਰਾ, ਇੰਤਜ਼ਾਰ, ਪਿਆਰ ਦੇ ਰੂਪ, ਮੈਂ ਤਾਂ ਉਹ, ਖਾਮੋਸ਼, ਦੁੱਖ, ਸਫਾਈ, ਚਾਹਤ, ਸਵੀਕਾਰ, ਮੈਂ ਕੀ ਸੀ, ਦਿਲ ਤੇ ਹੋਠ, ਫੁਰਸਤ, ਕੋਸ਼ਿਸ਼, ਔਰਤ ਦੇ ਸ਼ਬਦ, ਮੇਰਾ ਮਨ, ਕਦਮ, ਤੇਰਾ ਸਾਥ, ਤਕਲੀਫ, ਪਿਆਰ ਜਾਂ ਆਦਤ, ਆਖਿਰ ਕਿਉਂ ਤੇ ਨੀਂਦ। ਹੁਣ ਇਹਨਾਂ ਵਿੱਚੋਂ ਮੈਂ ਕੁਝ ਕਵਿਤਾਵਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੀ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਉਣਗੀਆਂ।
ਪਹਿਲੀ ਹੈ ਸੂਰਜ ਸ਼ਕਤੀ। ਕਮੀਆਂ ਦੇ ਘਰ ਜਨਮ ਲੈ ਕੇ, ਕਮੀਆਂ ਦੇ ਘਰ ਜਨਮ ਲੈ ਕੇ ਬੀਤ ਰਹੀ ਹੈ ਮੇਰੀ ਉਮਰ। ਭੁੱਖ ਤੇ ਗੁਰਬਤ ਦੇ ਜੋ ਚਿੰਬੜੇ ਨੇ ਭੱਖੜੇ, ਉਹਨਾਂ ਨੂੰ ਲਾਹੁੰਦਿਆਂ ਛਿੱਜ ਰਿਹਾ ਹੈ ਮੇਰਾ ਜਿਸਮ ਪਾਟੀਆਂ ਲੀਰਾਂ 'ਚ। ਪਰ ਵੇਲਾ ਆ ਗਿਆ ਹੈ ਹੁਣ ਚਿੜੀਆਂ ਨੂੰ ਵਿਛਾਏ ਮਰਦ ਜਾਲ 'ਚੋਂ ਰਲ ਕੇ ਮਾਰਨੀ ਪੈਣੀ ਹੈ ਉਡਾਰੀ ਦ੍ਰਿੜ ਵਿਸ਼ਵਾਸ ਨਾਲ, ਤੇ ਭਰਨੀ ਪੈਣੀ ਹੈ ਜਿਸਮ 'ਚੋਂ ਸੂਰਜ ਸ਼ਕਤੀ। ਤੇ ਦੂਸਰੀ ਹੈ ਇੰਤਜ਼ਾਰ। ਨਾ ਕੋਈ ਆਹਟ, ਨਾ ਕੋਈ ਦਸਤਕ, ਨਾ ਕਿਸੇ ਦੇ ਆਉਣ ਦਾ ਸੰਦੇਸ਼। ਨਾ ਕੋਈ ਆਹਟ, ਨਾ ਕੋਈ ਦਸਤਕ, ਨਾ ਕਿਸੇ ਦੇ ਆਉਣ ਦਾ ਸੰਦੇਸ਼। ਇੱਕ ਉਮੀਦ ਹੈ ਜੋ ਉਖਾੜਦੀ ਹੈ ਮੇਰੇ ਇੰਤਜ਼ਾਰ ਨੂੰ। ਕੁਝ ਦੱਬੇ ਪਲਾਂ 'ਚ ਖੋਲ੍ਹ ਦਿੰਦੀ ਹੈ ਤਹਿ ਮੇਰਾ ਤੈਅ ਕੀਤੇ ਹੋਏ ਸਿਲਸਿਲੇ ਨੂੰ, ਅਤੇ ਫਿਰ ਇੱਕ ਵਾਰ ਰਿਸ ਰਿਸ ਕੇ ਸਭ ਕੁਝ ਟੁੱਟ ਜਾਂਦਾ। ਤੇ ਇਸ ਤੋਂ ਅਗਲੀ ਹੈ ਸੋਚਦੀ ਹਾਂ। ਮੈਂ ਚਾਹੁੰਦੀ ਸੀ ਜ਼ਿੰਦਗੀ ਵਿੱਚ ਉਸ ਦੀ ਬਣਾਂ ਜੀਵਨ ਸਾਥਣ, ਪਰ ਕਿਸਮਤ ਮੇਰੀ ਨੇ ਮੈਨੂੰ ਬਣਾ ਦਿੱਤਾ ਉਸ ਦੀ ਰਖੇਲ। ਸੋਚਦੀ ਹਾਂ ਖੁਸ਼ ਹੋਵਾਂਗੀ ਉਸ ਨੂੰ ਪਾ ਕੇ, ਇਸ ਛੋਟੀ ਜਿਹੀ ਜਿੰਦ ਨੇ ਮੇਰਾ ਬਣਾ ਦਿੱਤਾ ਤਮਾਸ਼ਾ। ਪਾਣੀ ਦੇ ਵਾਂਗੂ ਪੀਤਾ ਜਿਨ੍ਹਾਂ ਹੰਝੂਆਂ ਨੂੰ ਮੈਂ, ਪਾਣੀ ਦੇ ਵਾਂਗੂ ਪੀਤਾ ਜਿਨ੍ਹਾਂ ਹੰਝੂਆਂ ਨੂੰ ਮੈਂ, ਉਸ ਪਿਆਸ ਨੇ ਮੈਨੂੰ ਘਟ ਘਟ ਦਾ ਪਾਣੀ ਬਣਾ ਦਿੱਤਾ। ਤੇ ਇਸ ਤੋਂ ਬਾਅਦ ਅਗਲੀ ਹੈ ਪਿਆਰ ਜਾਂ ਆਦਤ। ਉਹ ਮੇਰੇ ਬਿਨਾਂ ਕਿਤੇ ਨਹੀਂ ਜਾਂਦਾ, ਕੁਝ ਵੀ ਬਿਨਾਂ ਪੁੱਛੇ ਨਹੀਂ ਕਰਦਾ। ਮੇਰੇ ਬਿਨਾਂ ਘਰ ਉਸਨੂੰ ਖਾਣ ਨੂੰ ਹੈ ਆਉਂਦਾ। ਮੈਂ ਕੁਝ ਟਾਈਮ ਨਾ ਬੋਲਾਂ ਤਾਂ ਉਹ ਹੋ ਜਾਂਦਾ ਹੈ ਉਦਾਸ। ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੁੱਧ ਦੇ ਗਿਲਾਸ ਤੱਕ ਮੈਂ ਉਸਦੀ ਹਰ ਛੋਟੀ ਵੱਡੀ ਚੀਜ਼ ਵਿੱਚ ਹਾਂ ਸ਼ਾਮਲ। ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੁੱਧ ਦੇ ਗਿਲਾਸ ਤੱਕ ਮੈਂ ਉਸਦੀ ਹਰ ਛੋਟੀ ਵੱਡੀ ਚੀਜ਼ ਵਿੱਚ ਹਾਂ ਸ਼ਾਮਲ, ਪਰ ਮੈਨੂੰ ਉਸਦੀ ਐਨੀ ਕਰੀਬੀ ਤੇ ਕੋਈ ਪਿਆਰ ਨਹੀਂ, ਕੋਈ ਆਪਣਾਪਨ ਨਹੀਂ, ਉਸਦੀ ਆਦਤ ਹੈ। ਮੈਨੂੰ ਉਸਦੀ ਐਨੀ ਕਰੀਬੀ ਤੇ ਕੋਈ ਪਿਆਰ ਨਹੀਂ, ਕੋਈ ਆਪਣਾਪਨ ਨਹੀਂ, ਉਸਦੀ ਆਦਤ ਹੈ। ਪਰ ਮੈਂ ਉਸਦੀ ਇਸ ਆਦਤ ਨੂੰ ਸਮਝਦੀ ਰਹੀ ਉਸਦਾ ਪਿਆਰ। ਸੋ ਇਹ ਹੈ ਪ੍ਰਸ਼ੋਤਮ ਪੱਤੋ ਜੀ ਦੀ ਕਿਤਾਬ ਮੈਂ ਸੋਚਦੀ ਹਾਂ ਦਾ Review. ਉਮੀਦ ਹੈ ਤੁਹਾਨੂੰ ਇਹ Review ਪਸੰਦ ਆਏਗਾ। ਇਹ ਪੂਰੀ ਕਿਤਾਬ ਪੜ੍ਹਨ ਲਈ ਤੁਸੀਂ ਰਹਾਉ ਪਬਲੀਕੇਸ਼ਨ ਤੋਂ ਇਹ ਕਿਤਾਬ ਮੰਗਵਾ ਸਕਦੇ ਹੋ। ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗ ਰਹੀ ਹੈ ਤਾਂ ਕਿਰਪਾ ਆਪਣੇ ਹੁੰਗਾਰੇ ਦੇ ਰੂਪ ਵਿੱਚ ਇਸ Review ਨੂੰ ਆਪਣੇ ਸਕੇ ਸੰਬੰਧੀਆਂ ਨਾਲ ਸਾਂਝਾ ਜ਼ਰੂਰ ਕਰੋ ਤੇ Nimmrat Sukh YouTube channel ਨੂੰ ਸਬਸਕ੍ਰਾਈਬ ਕਰੋ ਤੇ ਹੋਰਾਂ ਤੋਂ ਵੀ ਸਬਸਕ੍ਰਾਈਬ ਕਰਵਾਓ। ਧੰਨਵਾਦ।